ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ, ਟਾਈਮ ਨਾ 12 ਵੱਜ ਗਏ। ਆਪਾਂ ਚੱਲ ਕੇ ਆਉਂਦੇ ਸੀ ਕਿਤੇ, ਨਾਲ ਆਪਾਂ ਮੈਂ ਲਿਆਉਣੀ ਸੀ ਦਵਾਈ। ਮੇਰੇ ਨਾ ਲੱਤਾਂ ਜਿਹੀਆਂ ਬਾਹਲੀਆਂ ਦੁਖੀ ਜਾਂਦੀਆਂ ਨੇਗੀਆਂ, ਪੈਰ ਜੇ ਤੇ ਅੱਡੀ ਨੂੰ ਰੇਸ਼ਾ ਹੋ ਰਿਹਾ ਹੈਗਾ। ਨਾਲ ਆਪਾਂ ਦਵਾਈ ਲੈ ਕੇ ਆਉਣਾ, ਨਾਲੇ ਆਪਾਂ ਚੱਲ ਕੇ ਆਉਣੇ 10 ਮਿੰਟ ਕਿਤੇ। ਤੇ ਚਲੋ ਜੀ, ਆਪਾਂ ਚੱਲਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਜੀ, ਆਪਾਂ ਚੱਲਦੇ ਹਾਂ। ਗੱਡੀ ਹੋ ਗਈ ਆਪਣੀ ਸਟਾਰਟ, ਕੰਮ ਧੰਦੇ ਕਰਕੇ। ਚਲੋ ਜੀ, ਆਪਾਂ ਚੱਲਦੇ ਹਾਂ। ਲਓ ਜੀ, ਅਸੀਂ ਪਹੁੰਚ ਗਏ ਹਾਂ ਰਾਜਵੀਰ ਤਰਸੇਮ ਵੀਰੇ ਕੋਲੇ। ਅਸੀਂ ਆ ਰਹੇ ਹਾਂ ਇਹਨਾਂ ਦੇ ਪਿੰਡ।
ਤੇ ਆਪਣੇ ਰਿਸ਼ਤੇਦਾਰ ਨੇ ਭਾਈ, ਹੁਣ ਜਿਹੜੀ ਵੀਡੀਓ ਦੇਖ ਰਹੇ ਹੋ ਤੁਸੀਂ ਇਹਨਾਂ ਦੇ ਚੈਨਲ ਦੀ, ਤੇ ਜਰੂਰ ਵੀਡੀਓ ਦੇਖਿਆ ਕਰੋ ਤੇ ਨਾਲੇ ਲਾਈਕ ਕਰੋ, ਨਾਲੇ ਸ਼ੇਅਰ ਕਰੋ, ਤੇ ਇਹਨਾਂ ਨਾਲ ਆਪਾਂ Punjabi virsa channel ਜਿਹੜਾ ਚੱਲ ਸਕੇ, ਤੇ ਸਾਰੇ ਇਹਨਾਂ ਨੂੰ ਵੀ ਸਾਡੇ ਵਾਂਗ ਪਿਆਰ ਦਿਓ। ਤੁਹਾਡੇ ਧੰਨਵਾਦੀ ਹੋਵਾਂਗੇ। ਸਤਿ ਸ਼੍ਰੀ ਅਕਾਲ।
ਕੰਡੇ ਤੇ ਲਾ ਦੇ। ਹਾਂ ਭੂਆ, ਕੰਡੇ ਤੇ ਲਾ ਦੇ।
ਉਹ ਸੜਕ ਦੇ ਉੱਤੇ ਨੂੰ ਆ ਕਰਕੇ ਜਿਵੇਂ ਪੰਜ ਨਾ ਫਿਰ ਤੁਸੀਂ ਉਹ ਲਾ ਲਓ ਉਹਨਾਂ ਦੇ ਤੇ ਤੜਕੇ ਲਾ ਲਓ ਕਿਸੇ ਲਾ ਕੇ।
ਇਹ ਵੀ ਮੇਰੀ ਆਈ ਆ ਵੱਡੀ ਕੁੜੀ ਗੁਰਮੀਤ ਦੀ ਸਹੇਲੀ। ਇਹ ਦੇਖਣ ਜਾਂਦੇ ਆ ਟੋਭਾ ਸਾਡਾ।
ਟੋਭਾ ਮੈਂ ਸਾਲੇ ਤਲਾਈ।
ਹਾਂ, ਟੋਭਾ ਤਲਿਆ।
ਮੱਝਾਂ ਮੁੱਝਾਂ ਦਾ ਤਾਂ ਮੈਨੂੰ ਪੂਰਾ ਸ਼ੌਂਕ ਹੈਗਾ ਨਹੀਂ।
ਹੋਰ ਇਹਨੂੰ ਤਾਂ ਇਹ ਬਾਹਰ ਮਾਨਾ ਸ਼ੌਂਕ ਆ ਇਕੱਠੇ ਜੋਤ ਨੂੰ ਪਾਉਣਾ।
ਮੈਨੂੰ ਸ਼ੌਂਕ ਆਪ ਵਾਧੂ ਦਾ।
ਇੱਧਰ ਨੇ ਆਪਣੀਆਂ ਕੱਟੀਆਂ ਝੋਟੀਆਂ ਦੇਖਿਆ। ਲੀਲੀ ਰਾਵੀ ਕਿੱਧਰ ਬੰਨ੍ਹਦੀ ਉਹ ਬੰਨ੍ਹਦੀ ਪਰਾਂ।
ਆਇਆ ਚਲ ਆਪਦੀ ਵਿੱਚ ਨਾ ਹੋਰ ਕੋਈ ਲਿਆਵੇ ਨਾ। ਲਿਆਉਣ ਚਲਾ ਮਹਿੰਗੇ
ਨਾ ਵਿਕ ਜਾਂਦੇ, ਵਾਹਿਗੁਰੂ ਦੀ ਕਿਰਪਾ ਨਾਲ ਬਾਈ, ਵਾਧਾ ਹੋਈ ਜਾਂਦਾ।
ਨਾ ਮੱਝਾਂ ਵੀ ਜਿਵੇਂ ਆਪਾਂ ਉਹ ਕਰਨਾ ਵੀ ਦੁੱਧ ਤਾਂ ਵਧੀਆ ਪੈ ਜਾਂਦਾ ਹੈਗਾ।
ਨਾ ਚਲੋ ਕੋਈ ਵਾਧਾ ਹੁੰਦਾ, ਪੱਟਣ ਤੋਂ ਝੋਟੀ ਇੱਕ ਵੇਚਤੀ ਸੀ।
ਹਾਂ।
ਤੇ ਹੁਣ ਭਲੂਣ ਝੋਟੀ ਵੇਚਤੀ ਸੀ, ਪਹਿਲਾਂ ਦੋ ਲੈਣੀਆਂ ਪੈ ਗਈਆਂ ਤੇ ਇੱਕ ਮਰਨਾ।
ਅਸੀਂ ਤਾਂ ਆਪ ਪਹਿਲਾਂ, ਹਾਂ, ਉਦੋਂ ਤੁਹਾਡੀ ਮੱਝ ਹੋ ਗਈ ਸੀਗੀ।
ਹੁਣ ਭਲੂਣ ਝੋਟੀ ਬਾਹਲੀ ਵਧੀਆ ਤੇ ਉਹ ਚੰਗੀ ਆ
ਕੀ ਆ, ਇਹ ਪਿੰਜਰੇ 'ਚ ਲਾ ਰੱਖਿਆ ਤੁਸੀਂ?
ਹੈਂ?
ਇਹ ਕੱਟੀਆਂ ਖੁੱਲੀਆਂ ਛੱਡਣ ਨੂੰ।
ਇਹ ਹੁਣ ਕੱਟੀਆਂ ਕੁੱਟੀਆਂ ਛੱਡ ਦਿਆ ਕਰਾਂਗੇ ਤੇ ਹੁਣ ਬਣਾਇਆ ਛੱਡ ਜਾ।
ਅੱਛਾ, ਖੁੱਲੀਆਂ ਹੀ ਤੁਰੀ।
ਹਾਂ, ਹਾਂ।
ਸਾਡੇ ਭਾਈ ਉੱਥੇ ਹੈਗਾ ਮਲੇਰਕੋਟਲੇ ਸੰਘੈਣ, ਮੇਰੀ ਮੰਮੀ ਦੇ ਮਾਸੀ ਕੇ। ਉਹਨਾਂ ਦੇ ਨੇ ਵੀ ਪਤਾ ਕੀ ਆ, ਐ ਖੋਲ ਕੁੰਡਲ ਬਣਾਇਆ ਵਾ।
ਅੱਛਾ।
ਗਾਈਆਂ ਗੁਈਆਂ ਬਾਹਲੀਆਂ ਨੇ ਉਹਨਾਂ ਦੇ। ਉਹ ਤਾਂ ਖੁੱਲੀ।
ਔਰ ਇੱਧਰ ਆ ਸਮਾਰਟ ਦੋ ਇੱਧਰ। ਹਾਂ, ਉਹ ਮੋਟਰ ਜਿਹੜੀ ਆਪਣੀ ਉੱਥੇ ਆ ਜੀ, ਦੋਨੇ ਉੱਥੇ ਦੀ। ਬੋਰ ਖੜ ਗਿਆ 100 ਫੁੱਟ ਵਾਲਾ ਅਮਰੀਕਾ, ਮੈਂ ਹੁਣ ਲੈ ਕੇ ਆਇਆ ਸਾਰੀਆਂ ਲਾਈਨ ਲੂਣ ਪਾ ਕੇ। ਆਪਾਂ ਉਹ ਚ ਸਾਰਾ ਮੂਲ ਪੋ ਪੋ ਚ ਕਰਿਆ।
ਮੋਟਰ ਵੀ ਪਰਾਂ ਜਾ ਕੇ ਕਿਤੇ, ਮੋਟਰ ਤਾਂ ਉਰੇ ਆ ਗਈ, ਇੱਕ ਉਧਰ ਵੀ।
ਉੱਧਰ ਆ।
ਸਾਹਮਣੇ ਕੋਠਾ।
ਉਹ ਸਾਹਮਣੇ।
ਉਹ 500 ਇਹ 350।
ਉੱਥੇ ਦੋ ਤੀਆਂ ਪਹਿਲਾਂ ਪੁੱਤ।
ਠੀਕ ਹੈ।
ਫਿਰ ਹੁਣ ਇਹ ਸੁੱਖ ਦੇ ਮਾਰਿਆਂ ਨੇ ਲਿਆਂਦੀ ਉਰੇ। ਚੱਲ ਹੁਣ ਤੇਰਾ ਪੈਸੇ ਤਾਂ ਲੱਗ ਗਏ ਭਾਈ।
ਹਾਂ।
ਹਾਂ, ਫਿਰ ਹੁਣ ਲਾ
ਆ ਜਵਾਕਾਂ ਨਹਾਤੇ ਨੇ ਹੋਲੀ ਖੇਡ ਕੇ।
ਆ ਸਾਰੇ ਅੱਧੇ ਪਿੰਡ ਦੇ ਜਵਾਕ ਨਹਾ ਗਏ ਹੋਲੀ ਵਾਲੇ ਦਿਨ।
ਆ ਸਾਰਾ ਕੁਝ ਮਧਿਆ ਲਿਆ, ਐਂ ਤਾਂ ਰੋਕਤਾ ਨਹੀਂ।
ਨਾਲੇ ਅੰਦਰ ਤੇ ਪਾਣੀ ਪੈ ਕੇ ਆਈ ਤਾਂ ਇੱਧਰ ਲੰਘ ਜਾਂਦਾ ਖੇਤ ਚ ਨਾ।
ਐਵੇਂ ਵੀ ਨੀ ਗੌਰ ਕਰੀ ਵੀ ਮੈਂ ਰੋਕਦਾ ਜਾਣਾ ਵੀ ਚਲੋ ਸਬਜ਼ੀ ਆ, ਉਧਰ ਸਾਰਾ ਕੁਝ ਮੱਝਾਂ ਦਾ ਬੇਲਾ ਬੁੱਲੀ।
ਫਿਰ ਤੇ 7 8 10 ਪਸ਼ੂ ਖੜ ਜਾਣਗੇ ਨਾ।
ਹਾਂ, ਆਰਾਮ ਨਾਲ।
ਇਹ 20 ਪਸ਼ੂ 7 ਵਜੇ ਤੱਕ ਖੁੰਝੇ ਚ ਖੜ ਜਾਣਾ ਤੇ 20 ਪਸ਼ੂ ਹਟ ਜਾਣਗੇ ਸਾਰੇ।
ਹੋਰ ਮੌਜ ਨਾਲ ਨਹਾ
ਫਿਰ ਹੁਣ ਉਹਨਾਂ
ਨਾਲੇ ਇੱਧਰ ਹੋ ਜਾਣਗੇ, ਐ ਹੋ
ਲੈਂਦੀਆਂ, ਸਿਰ
ਥਾਂ ਚ ਖੜ ਜਾਣਾ।
ਜਾਣਗੇ।
ਜਦੋਂ ਮੋਟਰ ਚੱਲਦੀ ਹੁੰਦੀ ਸਿਰ ਡਬੋ ਡਬੋ ਨਹਾਉਣਗੀਆਂ, ਪਾਣੀ ਆ ਦੇ ਇੱਧਰ ਖਾਲ ਤੇ ਜਾਂਦਾ। ਫਿਰ ਹੌਲੀ ਹੌਲੀ ਉੱਥੇ ਥਾਈਂ ਪਾਈਪ ਲਾਈਨ ਆਪਣੀ, ਉਹ ਪਾਈਪ ਲਾਈਨ ਨਾਲ ਜੋੜ ਦਾਂਗੇ ਪਾਈਪ ਲਾਈਨ।
ਹਾਂ, ਇੱਧਰ ਚੱਲ ਜਾਂਦਾ। ਹੂੰ।
ਉਹ ਜਿੱਥੋਂ ਖੰਭਾ ਜਿਹਾ ਨਹੀਂ ਹੈਗਾ, ਉੱਥੇ ਥਾਈਂ ਉਧਰੋਂ ਪਾਈਪ ਲਾਈਨ ਆਉਂਦੀ ਹੈ, ਇੱਧਰੋਂ
ਹਾਂ ਹਾਂ।
ਇਹ ਪੈਪ ਨੂੰ ਆਪਾਂ ਊਂ ਪਾਣੀ ਡਿੱਗਦਾ ਕਰਨਾ ਫਿਰ
ਇੱਧਰ ਪਾ।
ਚਲੋ
ਨੀਵਾਂ ਵੀ ਆਪਾਂ ਨੂੰ ਹੋਰ ਨੂੰ।
ਨਾ ਬਾਈ, ਤਾਂ ਉਹ ਯਾਰ ਜੀ ਦਾ ਕਰ ਲਿਆ ਕਰਾ, ਪਾਣੀ ਲਾਉਂਦੇ ਇਧਰ ਘਰਾਂ 'ਚ ਪਾਣੀ ਲਾਉਂਦੇ ਨੇ।
ਨਹੀਂ ਮੈਂ ਹੈਗਾ ਹੈ।
ਆਪਾਂ ਨਾ ਪਾਈਪ ਲਾਈਨ ਨੂੰ ਰੱਖਿਆ ਪਿਆ ਪੁਆਇੰਟ, ਉਹ ਸਿੱਧਾ ਉਹਦੇ ਨਾਲ ਜੋੜਾਂਗਾ। ਉਹ ਪਾਈਪ ਲਾਈਨ ਨਹੀਂ ਪੱਥਰ ਦੀ,
ਠੀਕ।
ਉਹਦੇ ਨਾਲ ਜੋੜ ਦਾਂਗੇ ਉੱਧਰ।
ਉਹਦੇ ਨਾਲ ਜੋੜ ਦਾਂਗੇ ਕਣਕ ਵੱਢ ਕੇ। ਇਹਦਾ ਕਰਾਰ ਜੀ ਦਾ ਤਾਂ ਕਰੀਏ ਮੈਂ ਕੱਖੇ ਲੋਰ ਮੋੜ ਦੇ ਵਿੱਚ।
ਬਸ ਕਣਕ ਤਾਂ ਬੀਜਣੇ ਨੂੰ ਆ ਜਾਣਗੇ ਮੈਨੂੰ ਲੱਗਦਾ।
ਕਣਕ ਵਾਲੀ ਖੇਤੀ ਆ ਗਈ।
ਹਾਂ, ਰੰਗ ਬਟਾਉਣ ਲੱਗ ਗਈਆਂ ਭਾਈ, ਰੰਗ ਬਟਾਉਣ ਲੱਗ ਗਈਆਂ ਭਾਈ।
ਹਾਂ, ਰੰਗ ਬਣਾਉਣ ਲੱਗ ਗਏ।
ਚਲੋ ਹੁਣ ਰੁੱਤ ਬਦਲੂਗੀ ਹੁਣ ਤਾਂ।
ਨਵੇਂ ਲਾ ਦੇਣਗੇ ਤੁਹਾਨੂੰ ਵੱਢਣ ਦੀ ਹੌਲੀ ਹੌਲੀ, ਜਿਵੇਂ ਹੋਰ ਬੰਦੇ ਪੁੱਛਣਾ ਵਾਲੇ ਲੱਗੇ ਫਾਇਦਾ ਕੱਲ ਨੂੰ ਨਿਬੜ।
ਹਾਂ,
ਹਾਂ, ਦੋ ਦਿਨਾਂ ਚ ਵੱਢੀ ਜਾਊਗੀ।
ਮੈਂ ਵੀ ਚੱਲ ਇੱਕ ਇੱਕ ਵੀਡੀਓ ਬਣ ਜਾਂਦੀ ਆ, ਬੰਦੇ ਦਾ ਕੰਮ ਕਰਦੇ ਨਾਲ ਸਾਰਾ ਕੁਝ ਹੋ ਜਾਂਦਾ।
ਤੇ ਕੱਲ ਨੂੰ ਚੱਕ ਲੈਣਗੇ। ਸਾਰਾ ਵਧੀਆ ਨਾਲੇ ਸਰੋਂ ਨੂੰ।
ਇਹ ਤੋਂ ਮੋਬਾਈਲ ਆ ਡੇਰੀ ਵਿੱਚ।
ਲੱਗਦਾ ਆ ਜਾਂਦੀ ਆ, ਮੁੜ ਕੇ ਆ ਜਾਂਦੀ, ਮੁੜ ਵੀ ਜਦੇ ਜਾਂਦੀ ਹੱਥ ਨੂੰ।
ਅੱਛਾ, ਰਾਤ ਨਹੀਂ ਲਾਉਂਦੀ ਫਿਰ ਉਹ।
ਨਾ, ਫਿਰ ਰਾਤ ਨਹੀਂ ਰਹੀ। ਜੇ ਕੋਈ ਗਾਂ ਕੁੜੀ ਤੋਰੀ ਜਾਂ ਜ਼ਿਆਦਾ ਰਹੇਗੀ, ਦੋ ਰਾਤਾਂ ਰਹੇਗੀ। ਜੇ ਚੀਜ਼ ਜੀ ਕਰੇ ਸਾਡਾ ਮੁੰਡਾ ਰੱਖਣ, ਫਿਰ ਜੀ ਕਰ ਲੈਣੇ ਰੱਖ ਲਓ।
ਸਾਰੇ ਇਕੱਲੇ ਇਕੱਲੇ ਨੇ, ਧਾਰਾਂ ਦਾ ਬੰਦੇ ਦਾ।
ਹੋਰ ਮੱਝਾਂ ਕਰਕੇ
ਅੱਡ ਹੋਣੇ ਸਿਆਪੇ ਨੇ ਸਾਰੇ, ਅੱਡ ਦੇ ਸਿਆਪੇ ਇਕੱਠੇ ਹੋਣ ਤਾਂ ਫਿਰ ਰਾਤ ਰਾਤ ਰਹਿਣ। ਅੱਡ ਕਿੱਥੇ ਰਹਿ ਜਾਂਦਾ, ਫਿਰ ਆਪਦੇ ਘਰ ਨੂੰ ਭਾਰੀ ਲੱਗਦਾ।
ਮੱਝਾਂ ਕਰਕੇ ਹੋ ਜਾਂਦਾ, ਅੱਡ ਦਾ ਤਾਂ ਕੋਈ ਚੱਕਰ ਨਹੀਂ, ਪਰ ਫਿਰ ਮੱਝਾਂ ਕਰਕੇ ਹੋ ਜਾਂਦਾ।
ਹਾਂ
ਹੁਣ ਅਸੀਂ ਵੀ ਕਿਤੇ ਵਗ ਜਾਈਏ ਸ਼ਾਮ ਨੂੰ, ਅਸੀਂ ਨਾ 3 ਵਜੇ ਨੂੰ, 3:30 ਵਜੇ ਨੂੰ ਘਰੇ ਪਹੁੰਚਣਾ ਹੁੰਦਾ।
ਹਾਂ, ਘਰੇ ਪਹੁੰਚਣਾ ਨਹੀਂ ਕਿਉਂਕਿ 6 ਵਜੇ ਮੈਂ ਪ੍ਰਾਹੁਣੇ ਰੋਟੀ ਦੇਣੀ ਆ। ਉਹ 6 ਵਜੇ ਰੋਟੀ ਖਾਂਦਾ, ਇੱਕ ਟਾਈਮ ਰੋਟੀ ਖਾਂਦਾ।
ਫਿਰ ਉਹਨੇ ਦਵਾਈ ਲੈਣੀ ਹੁੰਦੀ ਆ।
ਨਾ, ਇੱਕੇ ਟਾਈਮ ਖਾਂਦਾ ਰੋਟੀ, ਉਹ ਇੱਕ ਟਾਈਮ ਖਾਂਦਾ ਨਾ ਕੁਛ ਨਹੀਂ, ਚਾਵਲ ਦਹੀਂ ਪੀਊਗਾ, ਇੱਕ ਅੱਧਾ ਕੇਲਾ ਖਾ ਲੂ ਵਿੱਚ ਦੀ।
ਸਵੇਰੇ ਨਹੀਂ ਖਾਂਦਾ ਗਾ? ਲੈ ਫਿਰ ਭੁੱਖ ਨਹੀਂ ਲੱਗਦੀ?
ਨਾ, ਉਹ ਤਾਂ ਹੈ ਭਾਰੀ ਹੋਇਆ ਪਰ ਜੀ।
ਹੱਥ ਨਾਲ ਟਾਈਮ ਨਾਲ ਖਾ ਲੈਂਦਾ ਰੋਟੀ ਪੰਜ
ਆਤੇ ਰੋਟੀ ਵਧੀਆ ਰੱਜ ਕੇ ਖਾਂਦਾ।
ਚੱਲ ਵਧੀਆ, ਬਿਮਾਰ ਹੋ ਗਿਆ ਤਾਂ ਦਾਰੂ ਤੋਂ ਛੁੱਟ ਗਿਆ।
ਪੰਜ ਕੁ ਵਜੇ
ਹਾਂ, ਦਾਰੂ ਤੋਂ ਕੰਮ ਸੁੱਟ ਗਿਆ।
ਨਹੀਂ ਫਿਰ ਛੋਟੀ ਉਮਰ ਚ ਬਾਹਲੀ ਲੱਗ ਗਿਆ ਸੀ ਪੀਣ।
ਹਾਂ, ਪਹਿਲਾਂ ਦੀ ਪੀਂਦੇ ਜੰਮੇ ਨੇ, ਮੈਂ ਕਿਹਾ ਦਾਰੂ ਦੀ ਮੁੜਤੀ ਦੇ ਇਹਨਾਂ ਨੂੰ।
ਹਾਂ, ਵੀ ਪਹਿਲਾਂ ਤਾਂ ਬਾਹਲੀ ਪੀਂਦੇ ਸੀਗੇ ਉਦੋਂ।
ਹਾਂ, ਕੰਮ ਵਧੀਆ ਤਕੜਾ ਸੀ ਯਾਰ, ਆਪਾਂ ਨੇ ਵੀ ਉਹ ਕਰਤਾ।
ਹਾਂ, ਵੀ ਉਦੋਂ ਪੀ ਜਾਂਦੇ ਸੀ, ਉਦੋਂ ਪਤਾ ਨਹੀਂ ਸੀਗਾ, ਹੁਣ ਤਾਂ ਨੁਕਸ ਬਾਹਲੇ ਪੈਂਦੇ ਨੇ।
ਹਾਂ, ਜਾਂ ਹੁਣ ਮੁੱਕ ਗਈ ਗਰਮ ਜਾਂ ਫੇਰ ਹਟ ਗਿਆ।
ਹਾਂ।
ਐਂ ਹੋ ਗਿਆ।
ਮੈਂ ਸੀ ਮਹਾਰਾਣੀ ਦੀ ਕੁੜੀ ਤੇ ਮੈਂ ਪਤਾ ਨਹੀਂ ਕਿੱਡੀ ਕੁ ਹੋ ਗਈ ਬਾਹਰ, ਮਹਾਰਾਣੀ ਦੀ ਕੁੜੀ ਦਾ ਰਿਸ਼ਤਾ ਕਰਾ ਦਾਂਗੇ।
ਹਾਂ ਹਾਂ, ਤਾਂ ਬੜੀ ਸੁਨੱਖੀ ਆ ਉਹ ਤਾਂ ਮੈਨੂੰ ਲੱਗਦਾ ਉਹਦਾ ਨਾਮ ਰਮਨਾ।
ਕੀ ਨਾਮ ਸੀ ਇਹਦਾ ਰਾਣੀ ਦੀ ਕੁੜੀ ਦਾ? ਰਾਮਨਾ।
ਹਾਂ ਹਾਂ, ਤੇ ਇੱਥੇ ਜਮੀ ਛੋਟੀ ਜਿਹੀ ਹੋ ਗਈ।
ਮੇਰੇ ਸਗਨ ਵਾਲੀ ਐਲਬਮ ਚ ਛੋਟੀ ਜੀ ਆ ਉਹ।
ਹਾਂ,
ਹਾਂ।
ਹੁਣ ਤਾਂ ਜਿਹੜੇ ਆਏ ਨਾ ਉਹ ਮੇਰੇ ਕੁੜੀ ਦਾ।
ਉਹਦਾ ਕੁਝ ਲੰਬੀਆਂ ਲੰਬੀਆਂ ਤੇਰੇ ਜਿੱਡੀਆਂ ਨੇ ਕੱਦ ਨੇ, ਤੇਰੇ ਵਰਗੇ ਕੱਦ ਨੇ ਉਹਦੇ।
ਹਾਂ, ਕੱਲਾ ਕੱਦ ਤਾਂ ਸੋਨੀ ਦਾ ਛੋਟਾ ਸੀ ਆਪਣੇ ਵਾਲੀ ਦਾ।
ਪ੍ਰੀਤੀ ਜਮੀ। ਹਾਂ, ਪ੍ਰੀਤੀ ਦੇ ਜਿੱਡਾ ਕੱਦ ਹੈ।
ਹਾਂ, ਪ੍ਰੀਤੀ ਦਾ, ਇਹ ਰਾਣੀ ਦਾ ਕੱਦ।
ਮੈਂ ਤਾਂ ਆਪ ਮਦਰੀ ਜੀ ਹੋ ਗਈ, ਹੁਣ ਮੋਟੀ ਹੋ ਗਈ ਥੱਲੇ ਨੂੰ ਗਿਰ ਜਾਣੀ। ਜੋ ਬੁੜੀ ਹੋਈ ਨੇ ਥੱਲੇ ਨੂੰ ਗਿਰ ਜਾਣੀ ਹੈ, ਕਹਿਣਗੇ ਨਿੱਕੀ ਜਿਹੀ ਹੋ ਗਈ ਕਹਿਣਗੇ।
ਮੋਟੀ ਹੋ।
ਉਹ ਪ੍ਰੀਤੀ ਦੀ ਫੋਟੋ ਆ ਗਈ।
ਹਾਂ, ਮੈਨੂੰ ਦੱਸਿਆ ਸੀ, ਕਹਿੰਦਾ ਵੀ ਪ੍ਰੀਤੀ ਦੀ ਫੋਟੋ ਆ ਗਈ, ਜਿਵੇਂ ਭਾਬੀ ਵਰਗੀ।
ਰਸਤੇ ਤੇ।
ਲਓ ਜੀ, 3 ਵੱਜ ਗਏ ਨਾ, ਆਪਾਂ ਆ ਕੇ ਪਹੁੰਚ ਗਏ ਘਰੇ। ਆਪਾਂ ਬੰਨ੍ਹਦੇ ਮੱਝਾਂ, ਤੁਹਾਨੂੰ ਮੱਝਾਂ ਦਿਖਾਉਣ। ਅੱਜ ਇਹਨਾਂ ਨੂੰ ਅਸੀਂ ਬੰਨ੍ਹ ਕੇ ਗਏ ਸੀਗੇ ਰੇੜੀ ਉਰਾਂ ਕਰਕੇ ਵੀ ਛਾਵੇਂ ਹੋਊਗੀ, ਛਾਂ ਆਜੂ। ਇੱਧਰ ਧੁੱਪ ਆ ਜਾਂਦੀ ਆ। ਇੱਧਰ ਦੇਖੋ, ਇੱਧਰ ਵੀ ਧੁੱਪ ਆ ਰਹੀ ਹੈ ਇਹਨਾਂ ਨੂੰ। ਲਓ, ਇਹਨਾਂ ਨੂੰ ਅੱਜ ਫੇਰ ਇੱਥੇ ਧੁੱਪ ਆ ਗਈ। ਪਹਿਲਾਂ ਉੱਥੇ ਬੰਨ੍ਹਦੀ ਸੀ, ਉੱਧਰ ਧੁੱਪ ਆ ਜਾਂਦੀ ਸੀ, ਅੱਜ ਉਰੇ ਧੁੱਪ ਆ ਰਹੀ ਹੈ। ਚੱਲ ਖੜਾ ਹੋ, ਬੰਨਾਂ ਤੈਨੂੰ, ਚੱਲ। ਆ ਖੜੇ ਨੇ ਦੋਨੋਂ।
ਚਲੋ ਜੀ, ਆਪਾਂ ਮੱਝਾਂ ਬੰਨ੍ਹ ਦਈਏ। ਆਹ ਤਾਂ ਬੈਠੀਆਂ ਨੇ ਜੇ, ਸਾਰੇ ਪਸ਼ੂ ਖੜੇ ਹੋ ਗਏ। ਉਹ ਉਹਦਾ ਆਪਣੇ ਬੂਰੇ ਜਿਹੇ ਨੂੰ ਧੁੱਪ ਆ ਰਹੀ ਉੱਧਰ, ਹੌਂਕੀ ਜਾਂਦਾ ਬੈਠਾ, ਦੇਖੋ ਲੈ। ਥੱਲੜੇ ਪਾਸੇ ਕਰਕੇ ਬੰਨ੍ਹ ਇਹਨੂੰ, ਥੱਲੜੇ ਪਾਸੇ। ਇੱਥੇ ਤਾਂ ਫਿਰ ਬੈਠੂਗਾ ਇਹ। ਜੇ ਖੁਰਲੀ ਤੇ ਬੰਨ੍ਹਤਾ ਫਿਰ ਇਹਨੂੰ ਤਾਂ ਚੁੰਗ ਜੇ ਇਹ। ਲਓ ਜੀ, ਆਪਾਂ ਮੱਝ ਕਟਰੂਆਂ ਨੂੰ ਨਾ ਹੌਂਕੀ ਜਾਂਦੀ ਸੀ, ਆਪਾਂ ਇਹਨਾਂ ਨੂੰ ਪਾਣੀ ਦੀ ਬਾਲਟੀ ਧਰ ਦਈਏ, ਪਾਣੀ ਪੀ ਲੈਂਦੇ ਨੇ ਇਹ। ਇਹਨਾਂ ਦਾ ਕੋਈ ਟਿਕਾਣਾ ਹੀ ਨਹੀਂ, ਉਹਦੀ ਧੁੱਪ ਆ ਜਾਂਦਾ, ਕਿਧਰੇ ਮਰਜ਼ੀ ਬੰਨ੍ਹ ਦੋ ਇਹਨਾਂ ਨੂੰ। ਬੇਰੀ ਨਾ ਆਪਣੀ ਡੱਬੀ ਦੀ ਛਾਂ ਹੋ ਰਹੀ ਆ, ਇਸ ਕਰਕੇ ਉੱਧਰ ਉੱਧਰ ਧੁੱਪ ਹੋ ਜਾਂਦੀ ਆ। ਸਮਾਰ ਕੇ ਫੁੱਟੀ ਨਹੀਂ ਅਜੇ, ਫੁੱਟਣ ਲੱਗ ਗਈ ਨਾ ਫਿਰ ਛਾਂ ਹੋ ਜੂਗੀ ਸਾਰੇ ਕਿਤੇ। ਪਹਿਲਾਂ ਆਪਾਂ ਸਿਆਲ 'ਚ ਛਾਂਗਤੀ ਸੀਗੀ, ਇਸ ਕਰਕੇ ਧੁੱਪ ਆ ਜਾਂਦੀ ਆ। ਜੇ ਸੰਘਣੀ ਛਾਂ ਹੋ ਗਈ ਨਾ ਫਿਰ ਛਾਂ ਹੋ ਜਾ ਕਰੂਗੀ। ਪਸ਼ੂ ਨਾ ਜਵਾਕਾਂ ਵਾਂਗੂ ਰੱਖਣੇ ਪੈਂਦੇ ਨੇ। ਚੱਲ ਬੰਨਾਂ ਤੂੰ। ਖੜ, ਇੰਨੀ ਕਾਹਲੀ। ਅੱਜ 3 ਵਜੇ ਲੱਗੇ, 3:30 ਬੰਨ੍ਹਦੇ ਆ ਤੁਹਾਨੂੰ। ਐਡੀ ਕਾਹਲੀ ਕਰਦੀ ਆ ਨਾ। ਚੱਲ। ਅੱਜ ਨਾ ਆਪਾਂ ਨਵ੍ਹਾ ਕੇ ਮੱਝਾਂ ਤੇ ਤੇਲ ਲਾਤਾ ਆਪਣੀਆਂ ਤੇ, ਵਧੀਆ ਆਰਾਮ ਨਾਲ ਬੈਠੇ ਨੇ। ਮੱਖੀਆਂ ਮੱਛਰ ਜਮਾਂ ਹੀ ਲੱਗਦਾ। ਦੇਖੋ ਤੁਸੀਂ, ਕਾਲੀਆਂ ਕਾਲੀਆਂ ਹੋ ਗਈਆਂ, ਚਮਕਦੀਆਂ।
ਚੱਲ ਫਿਰ। ਆ ਜਾ ਪੂਰਾ ਇਹ ਕਾਹਲੀ ਕਰਦੀਆਂ ਨੇ ਨਾ ਇਹ। ਲਓ ਜੀ, ਆਪਾਂ ਨਾ ਮਸ਼ੀਨ 'ਚ ਸਵੇਰੇ ਨਹੀਂ ਆਪਾਂ ਨੇ ਕੱਪੜੇ ਧੋਤੇ ਹੈਗੇ ਤੇ ਸਵੇਰੇ ਮੈਂ ਲੇਟ ਹੋ ਗਈ ਸੀ ਕੰਮ ਕਰਦੀ ਕਰਦੀ ਥੋੜ੍ਹੀ ਜਿਹੀ। ਹੁਣ ਮੈਂ ਕੱਪੜੇ ਪਾ ਦਾਂ ਮਸ਼ੀਨ 'ਚ, ਪਾਣੀ ਪਾ ਦਈਏ ਮਸ਼ੀਨ 'ਚ ਆਪਾਂ। ਲਓ ਜੀ, ਇਹ ਹੈਗੇ ਨਾ ਆਪਣੇ ਕੱਪੜੇ। ਸੁਬਾਹ ਨਾ ਘੱਟ ਸੀਗੇ ਸੂਟ, ਪਿੱਛੋਂ ਨਾ ਸੀ ਕੁਛ ਆਪਣੇ। ਮੈਂ ਚੱਲ ਹੁਣ ਆਪਾਂ ਸਾਰੇ ਧੋ ਦਾਂਗੇ। ਚਲੋ ਆਪਾਂ ਮਸ਼ੀਨ 'ਚ ਪਾਣੀ ਪਾ ਦਈਏ। ਚਲੋ ਜੀ, ਮਸ਼ੀਨ 'ਚ ਪਾਣੀ ਪੈ ਜਾਊਗਾ, ਫਿਰ ਆਪਾਂ ਕੱਪੜੇ ਧੋ ਦਈਏ। ਸੁਬਾਹ ਨਾ ਸਲਾਹ ਨਹੀਂ ਸੀ ਮੇਰੀ ਧੋਣ ਦੀ, ਮੈਨੂੰ ਐਂ ਸੀ ਵੀ ਕੱਲ੍ਹ ਨੂੰ ਧੋ ਲਾਂਗੇ ਆਪਾਂ, ਵੀ ਹੋਰ ਕੱਪੜੇ ਹੋ ਜਾਣਗੇ, ਚੱਲ ਤਿੰਨ ਚਾਰ ਸੂਟ ਹੋ ਜਾਣਗੇ। ਫਿਰ ਮੈਂ ਕਿਹਾ ਚੱਲ ਆਪਾਂ ਫ੍ਰੀ ਆ ਨਾ ਜੀ, ਹੁਣ ਕੁਛ ਕਰਨਾ ਨਹੀਂਗਾ, ਤੇ ਹੁਣ ਆਪਾਂ ਕੱਪੜੇ ਧੋ ਦਿੰਦੇ ਹਾਂ। ਨਾਲ ਇੱਕ ਇੱਕ ਸੂਟ ਆਪਣਾ ਦੂਸਰਾ ਹੋ ਗਿਆ। ਚੱਲ ਆਪਾਂ ਕੱਪੜੇ ਧੋ ਦਈਏ ਹਲੇ, ਫਿਰ ਆਪਾਂ ਮੱਝਾਂ ਨੂੰ ਦਾਣਾ ਦੂਣਾ ਭਿਉਂ ਕੇ ਆਵਾਂਗੇ, ਨਾਲ ਆਪਾਂ ਕੱਪੜੇ ਦੂਸਰੇ ਦੀ ਸੈਟਿੰਗ ਕਰਦੇ ਹਾਂ, ਤਹਿਾਂ ਲਾਉਂਦੇ ਹਾਂ, ਚੱਕ ਧਰ ਕਰਦੇ ਹਾਂ। ਚਲੋ ਜੀ, ਆਪਾਂ ਮਸ਼ੀਨ 'ਚ ਪਾਣੀ ਪਾਈਏ, ਫਿਰ ਆਪਾਂ ਕੱਪੜੇ ਪਾ ਦਈਏ। ਲਓ ਜੀ, ਆਪਾਂ ਕੱਪੜੇ ਜਿਹੜੇ ਰਹਿ ਗਏ ਸੀ ਕੱਪੜੇ ਧੋਤੇ ਆਪਾਂ ਨੇ। ਅੱਜ ਆਪਾਂ ਸਬਜ਼ੀ ਨਹੀਂ ਬਣਾਉਣੀ ਸੀ, ਆਪਾਂ ਨੇ ਬਣਾਉਣੀ ਹੈ ਚਟਨੀ। ਸਬਜ਼ੀ ਆਪਣੇ ਪਈ ਹੈਗੀ, ਫਿਰ ਮੈਂ ਕਿਹਾ ਚੱਲ ਆਪਾਂ ਹੁਣ ਕੱਪੜੇ ਧੋ ਦਿੰਦੇ ਹਾਂ, ਸਵੇਰ ਤੇ ਕੰਮ ਕਾਹਨੂੰ ਲੈ ਕੇ ਜਾਣਾ ਹੈਗਾ। ਚਲੋ ਜੀ, ਹੁਣ 2 ਘੰਟੇ ਧੁੱਪ ਹੈਗੀ ਨੇ, ਜਿੱਥੇ ਸੁੱਕ ਜਾਣਗੇ। ਲਓ ਜੀ, ਕੱਪੜੇ ਆਪਾਂ ਨੇ ਧੋਤੇ। ਆਪਾਂ ਨਾ ਚਾਹ ਪੀਤੀ ਨੂੰ ਕਾਫੀ ਟਾਈਮ ਹੋ ਗਿਆ ਸੀ, ਆਪਾਂ ਨੂੰ ਭੁੱਖ ਲੱਗੀ ਸੀ। ਆਪਾਂ ਪਹਿਲਾਂ ਕਿੰਨੂ ਖਾ ਲਈਏ, ਕਿੰਨੂ ਛਿੱਲਦੇ ਹਾਂ, ਫਿਰ ਆਪਾਂ ਕਰਾਂਗੇ ਦਾਲ ਸਬਜ਼ੀ ਦੀ ਤਿਆਰੀ, ਚਟਨੀ ਕੁੱਟਾਂਗੇ, ਧਨੀਆ ਧੁਨੀਆ ਸਮਾਰਦੇ ਹਾਂ। ਮੈਂ ਚਲੋ ਪਹਿਲਾਂ ਆਪਾਂ ਜਦੋਂ ਸਾਡੇ ਨਾਲ ਲੈ ਆਉਣੇ ਆ ਕਿੰਨੂ ਤਾਂ ਸਾਡੇ ਖਾਣ ਦਾ ਟਾਈਮ ਨਹੀਂ ਲੱਗਦਾ, ਨਹੀਂ ਅਸੀਂ ਲਿਆਉਂਦੇ ਨਹੀਂ, ਨਹੀਂ ਖਾਂਦੇ ਨਹੀਂ, ਇਹ ਕੰਮ ਹੈ। ਹੁਣ ਕਾਹ ਹੋ ਲਿਆਉਂਦੇ ਨੇ, ਚੱਕ ਕੇ ਖਾਣ ਦੀ ਵੀ ਘੋਲ ਹੋਈ ਪਈ ਹੈ। ਮੈਂ ਕਿਹਾ ਚਲੋ ਆਪਾਂ ਛਿੱਲ ਕੇ ਸਾਰੇ ਖਾ ਲੈਣਗੇ। ਛਿੱਲ ਕੇ ਕਰਦੀ ਸਾਫ਼। ਹੁਣ ਤਾਂ ਨਾ ਇਹ ਮਹਿੰਗੇ ਹੋ ਰਹੇ ਨੇ ਜੀ, ਕਿਉਂ ਹੁਣ ਗਰਮੀ ਦੀ ਰੁੱਤ ਆ ਗਈ ਨਾ, ਇਸ ਕਰਕੇ ਹੁਣ ਤਾਂ 100 ਰੁਪਏ ਕਿੱਲੋ ਹੋਏ ਪਏ ਨੇ। ਚਲੋ ਜੀ, ਆਪਾਂ ਕਿੰਨੂ ਛਿੱਲ ਕੇ, ਆਪਾਂ ਕਿੰਨੂ ਖਾ ਕੇ ਆਪਾਂ ਕੰਮ ਕਰੀਏ। ਚੱਲ ਅੱਜ ਦੀ ਵੀਡੀਓ ਦੇ ਐਂਡ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।